ਉਹ ਬਾਬਾ ਕਹਿੰਦਾ ਵੀਹ ਹਜ਼ਾਰ ਦੀ ਦਵਾ ਬਾਈ।
ਨਹੀਂ, ਇਹੋ ਜਿਹੀ ਬੱਕਰੀ ਕੌਣ ਦਿੰਦਾ ਹੈ?
ਫਿਰ ਹੋਰ ਕਸਰ ਕਸਰ ਕੋਈ
ਦੁੱਧ ਕਿੰਨਾ ਕੁ ਦੇ ਜੂ ਬਈ ਤੇਰੇ ਸਾਹਮਣੇ?
ਦੁੱਧ ਤਾਂ ਵੀਰੇ ਦੋ ਢਾਈ ਲੀਟਰ ਹੀ, ਐਵੇਂ ਮੈਂ ਤੈਨੂੰ ਪੰਜ ਛੇ ਲੀਟਰ ਕਹੀ ਜਾਵਾਂ, ਉਹ ਕੱਚੀਆਂ ਗੱਲਾਂ 'ਚ ਕੋਈ ਫਾਇਦਾ ਨਹੀਂ। ਕਿਉਂ ਜੀ?
ਪਿੰਡ ਕਿਹੜਾ?
ਕਿਲੋ ਸ਼ਾਮ ਨੂੰ, ਕਿਲੋ ਸਵੇਰੇ ਯਾਰ, ਇੰਨਾ ਕੇ ਦੇਊਗੀ
ਹੂੰ। ਸੌਂਦੇ ਵਾਲਾ ਵੀਰੇ, ਸੌਂਦੇ ਵਾਲਾ।
ਦੰਦੇ ਆ ਦਾ।
ਭਾਈ। ਵੀਹ ਹਜ਼ਾਰ ਦਿੰਦਾ ਬਾਬੇ ਨੂੰ, ਚਾਹ ਨੂੰ ਚਾਹੀਦੀ ਹੈ, ਚਾਹ ਕਰਨ।
ਨਾ ਚੱਲ ਚਾਹ ਨੂੰ ਤਾਂ ਚਾਹੀਦੀ ਆ, ਠੀਕ ਹੈ ਗੱਲ, ਪਰ ਪੁੱਗਦੀ ਨਹੀਂ ਇੰਨੇ ਦੀ।
ਤੈਨੂੰ ਕਿੰਨੇ ਦੀ ਪੁੱਗਦੀ ਹੈ?
ਤੀਹ ਹਜ਼ਾਰ ਦੀ ਬੱਕਰੀ ਲੈ।
ਬਾਬਾ ਤੀਹ ਦੀ ਦਿੰਦਾ ਹੈ।
ਕਸਾਈਆਂ ਜਿਹੜੀ।
ਹੈ ਸਿਰ ਮਾਰ ਗਿਆ ਬਾਬਾ।
ਚੱਲ ਕੋਈ ਗੱਲ ਨੀ।
ਚੱਲ ਇੱਥੇ ਹੀ ਖੜੇ ਆ, ਕਮਾ ਲਿਓ, ਅਸੀਂ ਉਹ ਬਾੜੇ 'ਚ ਜਾਂਦੇ ਆ, ਕੀ ਪਤਾ ਮੁੜ ਕੇ ਆਉਣਾ ਪੈ ਜੇ।
ਹੂੰ ਹੂੰ ਉਹੀ ਨੀ, ਜਿਹੜੀ ਚੀਜ਼ ਫਿੱਟ ਆਈ ਛੱਡਦੇ ਨੀ ਫਿਰ।
ਚੱਲ ਉਹ ਵੀ ਦਿਖਾ ਆ, ਦਿਖਾ ਦਿਖਾ ਫਿਰ ਦਿਖਾ। ਕਿਹੜੇ ਥੱਲੇ ਬੱਚਾ ਕਿਹੜਾ ਹੈ?
ਇੱਥੇ ਡੱਬੀ ਜੀ ਪੱਠ ਆ।
ਡੱਬੀ ਪੱਠ ਬਈ।
ਕਿਹੜੀ ਆਹ ਦਿਖਾਈ ਖੜੀ ਕਰਕੇ, ਕਿਹੜੀ ਆ ਉਹ?
ਹਾਂ, ਉਹ ਖੜੀ ਬੱਕਰੀ। ਆਹ ਡੱਬੀ ਪੱਠ।
ਅੱਛਾ ਇਸ ਆ ਬੱਕਰੀਆਂ ਪਰੇ ਕਰਦੇ,
ਲਿਆ ਨੀਰਾ ਲਾਓ।
ਥਣ ਦਿਖਿਆ ਨੂੰ ਬਾਬੇ ਨੂੰ,
ਠੀਕ ਹੋ ਗਿਆ ਤਾਂ ਤੱਕ।
ਤੂੰ ਰਾਜੂ ਨੂੰ ਖੋਲ ਆਪਣਾ ਤਾਂ ਦੇਖ।
ਸਾਨੂੰ ਤਾਂ ਦੇਖਣ ਦੇ।
ਤੁਸੀਂ ਵੀ ਦੇਖੋ, ਦੇਖੋ ਲੋ ਜੀ, ਦੇਖਣ ਦਾ ਕੀ ਮੁੱਲ ਆ?
ਪਰਾਂ ਕਰ ਲੈ,
ਹੈਂ?
ਪਰਾਂ ਕਰ। ਹੋਰ ਮੇਮਣੀ ਇਸੇ ਦੀ ਹੈ?
ਹਾਂ ਹਾਂ,
ਮੇਮਣੀ ਬਾਬਾ ਤਾਂ ਖੜੀ ਹੈ, ਇਹ ਪਸੰਦ ਹੈ, ਇਹ
ਬਸ ਤੂੰ ਦੇਖ ਰਾਜੂ, ਉਹਨੂੰ ਸੈੱਟ ਕਰਾਂਗੇ ਬਸ ਆਪੇ।
ਲੈਂਦੀ ਹੈ ਤਾਂ ਬੱਚਾ ਤਾਂ ਲੈਂਦੀ ਹੈ।
ਤੈਂ ਨੀ ਗੱਲ ਹੈਗੀ, ਉਹ ਗੱਲ ਹੈ। ਇਹਦਾ ਪਿੱਛੇ ਪਾਸੇ ਗਿਆ।
ਤੀਹ ਹਜ਼ਾਰ ਮੰਗਦਾ ਬਾਬਾ, ਦੱਸ ਹੁਣ ਕਿਵੇਂ ਕਰੀਏ?
ਤੂੰ ਐ ਦੱਸ ਵੀ ਠੀਕ ਹੈ ਰਾਜੂ?
ਬੱਕਰੀ ਨੀ ਮਾੜੀ।
ਹੈ, ਪੱਠ ਵੀ ਪਲੀ ਹੋਈ ਆ ਭਾਵੇਂ ਦੁੱਧ।
ਹੈਲੋ, ਹਾਂ ਬਈ, ਮੰਡੀ ਤੇ ਆ, ਮੰਡੀ ਤੇ ਬਾਈ।
ਕਮੀ ਹੈਗੀ ਆ ਕੋਈ, ਉਹ ਥੋੜੀ ਪੋਦੇ ਦੀ ਸਕਦਾ ਤੂੰ
ਹਾਂ, ਉਹ ਠੀਕ ਹੈ।
ਹਾਂਜੀ,
ਥੋੜੇ ਕਮਾਦਾ ਆਪਣਾ ਤੋਂ ਵੀ ਦੂਰ।
ਮੰਡੀ ਤੇ ਆ ਜੀ। ਸ਼ਾਮ ਜੇ ਨੂੰ ਕਰ ਹੈ।
ਆ ਕਹਿੰਦਾ
ਉਹ ਮਹਿੰਗੀ ਹੈ ਫਿਰ। ਇਹਦਾ ਦੱਸ ਮੈਨੂੰ, ਪਰਾਂ ਨੂੰ ਹੋ ਕੇ ਦੋ ਮਿੰਟ ਲਾ, ਕਿਉਂ ਵੀ ਨਿਬੇੜੀਏ ਪਰਾਂ ਪੂਰੀ ਖਰਚਾ ਮੁੰਡੇ ਬਾ
ਉਹ।
ਠੀਕ ਹੈ।
ਹੈ।
ਨਹੀਂ ਫਿਰ ਆਪਾਂ ਦੇਣੀ।
ਉਹਨੂੰ ਚਾਹ ਨੂੰ ਚਾਹੀਦੀ ਆ ਯਾਰ।
ਕੋਈ ਨਾ,
ਹੋਰ ਫਿਰ ਕਿੰਨੇ ਦੀ ਦੇਵੇਂਗਾ?
ਇੰਨਾ ਫਰਕ ਨਹੀਂ ਪਤਾ, ਵੱਧ ਹੀ ਮੰਗਿਆ ਫਿਰ।
ਫਿਰ ਦੱਸ ਤਾਂ ਦੇ।
ਤੁਸੀਂ ਦੱਸਣਾ, ਇਹ ਕੱਚੇ ਪਏ ਆ ਜੇ ਪੱਕੇ ਕਰਾਂਗੇ।
ਬਾਬਾ ਤਾਂ ਕਦੇ ਮੰਡੀ 'ਚ ਨਹੀਂ ਆਇਆ, ਫਿਰ ਉਹਨੂੰ ਤਾਂ ਐ ਮਹਿੰਗੀ ਓ ਲੱਗਦੀ ਐ ਇਹ।
ਚੱਲ ਕੋਈ ਨਾ, ਉਹਦਾ ਕਿਹੜਾ ਗੁੱਸਾ ਕੋਈ।
ਉਹ ਕਹਿੰਦਾ ਮੰਡੀ 'ਚ ਆਇਆ, ਉਹਦਾ ਚਾਹ ਨੂੰ ਚਾਹੀਦੀ ਐ।
ਉਹੀ ਲੈ ਲੈ ਫਿਰ, ਚਾਹ ਵਾਲੀ ਲੈ ਲੈ, ਘੱਟ ਰੇਟ ਵਾਲੀ ਲੈ ਲੈ।
ਹੂੰ।
ਹੈ ਚੀਜ਼ ਵੀ ਤੁਹਾਨੂੰ ਤਾਂ ਪਤਾ ਹੋਣਾ ਰਾਜੂ।
ਕਿਹੜੀ ਹੈ ਰਾਜੂ?
ਉਹ ਡੱਬੀ ਪੱਠ
ਪਹਿਲੀ।
ਆਓ ਐ।
ਹੈਗੇ ਆ ਵਿੱਚ ਦੋ ਬੱਕਰੀਆਂ ਮਗਰ ਬੱਚੇ ਆ।
ਬੱਚਾ ਹੈਗਾ।
ਹਾਂ, ਪਾਠਾ ਉਹਦੇ ਪੂਰੀ ਕੋਲੀ ਉਹਦੇ ਮਗਰ।
ਹਾਂ, ਕੀ ਕਰੀਏ ਹੁਣ?
ਬੜਾ ਫਰਕ ਆ ਰਾਜੂ ਐਂ।
ਕਿੰਨਾ ਕਾ?
ਪੱਕੇ ਪੈਸੇ ਲਾਓ ਕੋਈ ਨਾ ਕੋਈ ਦੱਸ ਦੂੰਗਾ।
ਬਾਬਾ ਅਠਾਰਾਂ ਦੀ ਨਹੀਂ ਮਿਲਣੀ, ਪੱਕੇ ਪੈਸੇ ਲਾ ਦੇ।
ਹਾਂ, ਥੋੜੇ ਕੱਚੇ ਤੂੰ।
ਵੀਹ ਹਜ਼ਾਰ ਦੀ ਦੇਊ, ਲੈ ਫੜ।
ਬਸ ਫੜ।
ਨਹੀਂ, ਨਾ ਨਾ, ਨਹੀਂ
ਉਹ ਮੰਨ ਲੈ।
ਇਹ ਹੱਥ ਨਹੀਂ ਪੜਦਾ।
ਨਹੀਂ, ਕੋਈ ਨਾ। ਹੁਣ ਤੀਹ ਹਜ਼ਾਰ ਰੁਪਏ ਮੰਗਿਆ ਹੋਇਆ, ਆਪਾਂ ਨੂੰ ਫਾਲਤੂ ਤਾਂ ਨਹੀਂ ਮੰਗੀ ਜਾਂਦੇ ਬਈ ਯਾਰ, ਚੀਜ਼ ਹੀ ਮੰਗਿਆ, ਪੱਠ ਵੀ ਪਿੱਛੇ ਪੜੀ ਹੋਈ ਹੈ ਯਾਰ ਮਗਰ।
ਫਿਰ ਹੋਰ ਕਿੰਨੇ ਦੀ ਦੇ- ਹੋਰ ਕਿੰਨੇ ਦੀ, ਹੋਰ ਕਿੰਨੇ ਦੀ?
ਤੂੰ ਆਪ ਹੀ ਲਾ ਪੱਠ ਚੰਗੀ ਚੀਜ਼ ਘੱਟ ਦੇ ਦੇ ਹਜ਼ਾਰ ਰੁਪਏ ਬਸ, ਜਦੋਂ ਮੈਂ ਵੀ ਅੜੀ ਕਰੀ ਖੜਾ।
ਸਾਢੇ ਵੀਹ ਦੀ ਦੇਣੀ ਹੈ, ਇੱਕੀ ਦੀ ਦੇਣੀ ਹੈ।
ਨਾ,
ਹੁਣ ਦੱਸ ਬਾਬਾ ਕੀ ਕਰਾਂ?
ਹੁਣ ਇਹਨੂੰ ਵੀ ਪਤਾ, ਤੈਨੂੰ ਵੀ ਪਤਾ ਹੈ।
ਹੂੰ ਹੁਣ
ਚਰਨੇ ਦਾ ਪੱਚੀ ਹਜ਼ਾਰ ਰੁਪਇਆ ਲਾਇਆ ਪਿਛਲੀ ਮੰਡੀ ਤੇਰੇ ਚਰਨੇ ਦਾ।
ਨਹੀਂ ਮੈਂ
ਬਾਈ ਮੈਂ ਕੋਲੇ ਹੀ ਤਾਂ ਵੀ ਨੀ ਦਿੱਤੀ।
ਉਹ ਯਾਰ ਚਰਨੇ ਦਾ ਕੀ ਹੈ, ਚਰਨੇ ਨੇ ਕਿਸੇ ਨੂੰ ਦੇਣੀ ਹੋਣੀ।
ਮੈਂ ਤੈਨੂੰ ਗੱਲ ਦੱਸਦਾ, ਮੈਂ ਵੀ ਤੈਨੂੰ
ਉਹ ਆਪਦੇ ਪੁੱਗਦੇ ਲਾ ਗਿਆ ਵਿਚਾਰਾ, ਉਹਨੇ ਆਪਦੇ ਪੁੱਗਦੇ ਲਾਉਣੇ ਨੇ, ਇਹਨੇ ਆਪਦੇ ਪੁੱਗਦੇ ਲਾਉਣੇ ਨੇ।
ਇਹ ਤਾਂ ਨਹੀਂ। ਇੱਕ ਤਾਂ ਉਹ ਡੱਬੀ ਮਗਰ ਬੱਚਾ, ਕਹੀ ਦੇ ਮਗਰ ਬੱਚਾ, ਇਹ ਅੱਡੀ ਹੋਈ ਇਕੱਲੀ ਇਹਨਾਂ 'ਚ।
ਚਰਨਾ ਤਾਂ ਆਪਦੇ ਪੁੱਗਦੇ ਲਾਊਗਾ।
ਆਹ ਬੱਕਰੀਆਂ ਗੱਭਣਾ ਨੇ, ਆਹ ਵੀ ਗੱਭਣਾ ਬੱਕਰੀ ਰਾਲੀ ਆ ਵੀ ਆਹਾ ਤਿੰਨ ਚਾਰ ਬੱਕਰੀਆਂ
ਹੂੰ
ਕੀ ਭਾਅ ਦਵਾ ਦਸ।
ਦੇਖ ਲਓ ਨਾ, ਕਰ ਲੈਣ ਆ ਕਰ ਲੈਣ ਇਹਨੂੰ ਬੱਕਰੀ ਦਾ। ਹੁਣ ਦੱਸ ਨਾ ਫਿਰ ਮੈਂ ਸਾਰਾ
ਦੱਸ ਮਾੜਾ ਜਿਹਾ ਖੁੱਲ ਕੇ ਦੱਸ, ਤੂੰ ਐ ਕਿਉਂ ਕਰਦਾ ਹੈਂ? ਤੂੰ ਤਾਂ ਇਹ ਵਾਰੀ ਵੇਚਦਾ, ਤੈਨੂੰ ਤਾਂ ਹੁਣ ਪਤਾ ਹੀ ਹੈ।
ਥੱਲੇ ਆ ਕੇ ਪੱਚੀ ਤੋਂ ਯਾਰ।
ਹੋਰ ਹੁਣ
ਬੱਚੀ ਨੂੰ ਕਹਾਂ ਜਾ ਕੇ ਗੱਲ ਹੋਣੀ ਆ, ਕਹਾਂ ਜਾ ਕੇ ਗੱਲ ਹੋਣੀ ਆ, ਆਪਾਂ ਇਹਨੇ
ਹੈਂ
ਵੀ ਥੱਲੇ ਆ ਕੇ ਪੱਚੀ।
ਬਾਈ ਹਜ਼ਾਰ ਦੀ ਦਿੰਨੇ, ਤੇਈ ਦੀ ਦਿੰਨੇ, ਚੌਵੀ ਦੀ ਦਿੰਨੇ।
ਨਹੀਂ ਦਿੰਦਾ,
ਚੱਲੀਏ ਵੀ ਹੁਣ ਕੋਈ ਹੋਰ ਹੈਗਾ ਦਾਮ?
ਹੁਣ ਐ ਦੇਖ ਲੈ ਪ- ਪੂਰੇ ਦਾ ਹੁਣ ਤਾਂ ਉਹੀ ਤਾਂ ਗੱਲ ਹੈ,
ਓ ਯਾਰ ਓ ਦਿਲਵਰ, ਓਏ ਹੁੰਦੀ ਆ ਬੱਕਰੀ, ਮੇਰੀ ਗੱਲ ਸੁਣ, ਮੈਂ ਕਿਉਂ ਕਥਾਈਆਂ ਪਾਈ ਜਾਂਦਾ ਫਿਰ ਹੁਣ ਯਾਰ।
ਨਹੀਂ ਦਿੰਦਾ ਉਹ ਨਹੀਂ ਕੋਈ ਨਾ, ਮੈਂ ਉਧਰ ਇਕੱਠੇ ਨਹੀਂ ਦੂੰਗਾ
ਉਹੀ ਤਾਂ ਗੱਲ ਹੈ। ਹੁਣ ਐ ਅਸੀਂ ਵੀ ਨੀ ਕਸਰ
ਲੈ
ਲੱਗ ਗੱਲ ਬਈ, ਲੱਗ ਜਾ
ਛੱਡੀ।
ਲਵੇ ਲੱਗ ਗਈ ਯਾਰ ਰਾਜੂ, ਫੜਾ ਸਾਈ ਪੱਚੀ ਹਜ਼ਾਰ ਦੀ ਹੋ ਗਈ।
ਲੱਗ ਗੱਲ ਬਈ, ਲੱਗ ਜਾ।
ਫੜ
ਓ
ਨਹੀਂ ਉਹ ਨਹੀਂ ਦਿੰਦਾ।
ਓ ਫੜ ਹੁਣ ਪੱਚੀ ਥੋੜਾ ਹੈਗਾ। ਹਾਂ ਯਾਰ, ਦਸ ਹਜ਼ਾਰ।
ਉਹ ਐ ਉਹੀ ਗੱਲ, ਪਹਿਲੀ ਉਹਨੇ ਬੱਕਰੀ ਰੱਖਣੀ ਆ,
ਉਹ ਲੱਗਿਆ ਫਿਰ ਪਹਿਲਾਂ ਵੀ ਲੱਗਿਆ ਦੇ ਦਿੰਦੇ।
ਆਹੋ ਉਹ
ਉਹੀ ਤੂੰ ਉਹ ਕਰੀ ਜੰਨੇ ਆ।
ਦੋ ਹਜ਼ਾਰ ਘੱਟ ਦੇ ਦੇ ਬਸ, ਲੈ ਹੋਰ ਦੱਸ।
ਹਲੇ ਪੰਦਰਾਂ ਸੌ ਖਰਚਾ ਵੀ ਪਊ ਇਹਨੂੰ।
ਉਹਦਾ ਹੱਥ ਕਰ, ਪੱਚੀ ਦੀ ਹੋ ਗਈ, ਬਹੁਤਾ ਸਿਆਣਾ ਨਾ ਬਣ।
ਬਾਹਲਾ ਅੜਦੇ ਹੋ।
ਨਹੀਂ ਨਹੀਂ
ਹੋ ਗਈ।
ਹੋ ਦੇ ਦੇ ਬੁੜੇ ਨੂੰ ਬੱਕਰੀ।
ਨਹੀਂ ਦੇਣੀ ਦੇ ਦਿੰਦਾ ਰਾਜੂ, ਮੈਂ ਆਪ ਹੀ ਤੈਨੂੰ
ਹੁਣ ਕੀ ਕਰੀਏ ਯਾਰ
ਦੋ ਘੱਟ ਕਹਦਾ ਤੈਨੂੰ।
ਬਾਈ ਹੁਣ ਤੇਰੇ ਸਾਹਮਣੇ ਰਾਜੂ ਪੈਸੇ ਆਪਾਂ ਕੱਟ ਲਏ ਆ,
ਹੈ? ਹੋਰ ਦੇਖੇਗਾ ਕਿ ਇਹੀ
ਹੁਣ ਤੇਰੇ ਸਾਹਮਣੇ ਪੈਸੇ ਕੱਟ ਲਏ ਆ
ਥੱਲੇ ਨਹੀਂ ਮਿਲੀ ਕੋਈ?
ਹੈਂ?
ਥੱਲੇ ਗਏ ਤੇ
ਅਸੀਂ ਤਾਂ ਕੁਝ ਨਹੀਂ ਦੇਖਿਆ, ਤੈਨੂੰ ਹੁਣ ਮਾਲ ਵਾਲਿਆਂ ਦਾ ਪਤਾ ਵੀ ਕਿੱਥੇ ਬੱਕਰੀ ਹੈ, ਹੁਣ ਹਰੇਕ ਦਾ ਪਤਾ ਹੈ।
ਪੜਦਾ ਚੰਗੀ ਯਾਰ, ਪੜਦਾ
ਹੈਂ ਫਿਰ ਆਪਾਂ ਹੁਣ ਪੈਸੇ ਵੀ ਚੰਗੇ ਲਾਏ ਨੇ।
ਚੰਗੀ ਯਾਰ ਕਿਹੜੀ ਯਾਰ ਵੀਰੇ, ਮੈਂ ਦੇ ਦੇਣਾ ਤੂੰ ਤੈਨੂੰ ਘੱਟ ਦੀ ਵੀ ਦੇ ਦਿੰਦਾ, ਅਠਾਰਾਂ ਦੀ ਵੀ ਦੇ ਦਿੰਦਾ, ਸਤਾਰਾਂ ਦੀ ਵੀ ਦੇ ਦਿੰਦਾ,
ਚੱਲ ਬਾਹਲਾ ਨਾ ਅੜ ਦੇ ਦੇ ਪਰੇ ਯਾਰ, ਕੋਈ ਨੀ।
ਉਹ ਮੇਰੀ ਗੱਲ ਸੁਣਾ, ਕੋਈ ਯਾਰ ਪੰਦਰਾਂ ਲੈ ਫਿਰ ਪੱਚੀ ਤੈਨੂੰ ਕਿਉਂ ਦਈਏ ਹੈਂ?
ਉਹੀ ਬੱਕਰੀ ਦੇ ਦਿੰਦਾ। ਆਹ ਲੈ ਲੈ ਪੰਦਰਾਂ ਹਜ਼ਾਰ ਦੀ ਲੈ ਜਾ, ਤੇ ਫਿਰ ਉਹੀ ਦੇ ਦਿੰਦਾ ਕਿ ਨਹੀਂ? ਫਿਰ ਉਹੀ ਤਾਂ ਗੱਲ ਆ ਵੀ ਚੀਜ਼ ਦੀ ਮੁੱਲ ਮੰਗਦਾ ਮੈਂ ਵੀ।
ਤੂੰ ਮੇਰੀ ਗੱਲ ਸੁਣ, ਉਹਨੇ ਪਹਿਲੀ ਵਾਰ ਰੱਖਣੀ ਆ, ਕੋਈ ਐ ਤਾਂ ਨਹੀਂ ਵੀ ਉਹ ਕੋਈ ਪਾਲਣ ਵਾਲਾ ਨਹੀਂ।
ਬੱਕਰੀ ਵੀ ਸਾਰੇ ਜੇਠੀ ਆ। ਫਿਰ ਆਪਾਂ ਵੀ ਅੜੀ ਦੀ ਘਾਟ ਗਿਆ, ਮੈਂ ਵੀ ਦੋ ਹਜ਼ਾਰ ਜੇ ਤੁਸੀਂ ਪੱਚੀ ਲਾਇਆ, ਆਪਾਂ ਵੀ ਥੱਲੇ ਆ ਗਏ, ਹੁਣ ਮੈਂ ਵੀ ਕਿਹੜਾ ਤੀਹ ਦੀ ਖੜਾ।
ਫਿਰ ਉਹੀ ਤਾਂ ਗੱਲ ਹੈ ਰਾਜੂ, ਪੰਜ ਸੌ ਹੋਰ ਦੇ ਦੇ ਯਾਰ, ਜਿਹਦੀ ਮਰਜ਼ੀ।
ਤਿੰਨ ਹਜ਼ਾਰ।
ਅੱਲਾ ਸਾਢੇ ਪੱਚੀ ਦੀ ਅਗਲੇ ਨੇ
ਹੋਰ ਹੁਣ ਐ ਨਾ ਕਰ ਪੈਸੇ
ਉਹ ਤਾਂ ਤੂੰ ਤੂੰ
ਆਪੇ ਕਹਿਤਾ।
ਛੱਬੀ ਦੀ ਹੋ ਗਈ ਯਾਰ, ਫੜਾ ਯਾਰ ਰਾਜੂ, ਫੜ ਫੜ
ਰਾਜੂ
ਹੋ ਗਈ ਛੱਬੀ ਦੀ।
ਚੱਲ ਆ ਯਾਰ।
ਫੜ ਯਾਰ, ਹੋਰ ਲਿਆ, ਹੋਰ ਕੀ, ਛੱਬੀ ਦੀ ਹੋ ਗਈ।
ਕੱਢ ਉਰਾਂ, ਕੱਢ ਉਰਾਂ।
ਲੈ ਕੇ ਨਾ
ਕਿਹੜੇ ਪੈਸੇ ਐਵੇਂ ਕਰੀ ਤੈਨੂੰ ਕਹਾਣੀਆਂ।
ਕਿਹੜੀ ਹੈ ਇਹ?
ਉਹ ਡੱਬੀ ਪੱਟ।
ਕਿਹੜੀ ਬੱਕਰੀ ਆ ਹੈ? ਉਹ ਬੈਠੀ ਹੈ, ਉਹ ਬੈਠੀ ਹੈ ਬਾਬੇ ਮੇਮਣੀ ਵਾਲੀ।
ਭਾਈ ਧਾਰਾ ਧੁਰਾ ਮਾਰ ਲਓ ਉਹਦੀ।
ਆ ਗਿਣ, ਆ ਗਿਣ,
ਤੈਨੂੰ ਦੱਸਿਆ ਰੂੜੇ ਕੀ ਲੈ ਜੀ ਲੈ।
ਕੋਈ ਨਾ ਕੋਈ ਨਾ।
ਖੜੀ ਕਰ ਲਿਆ ਰਾਂ ਭਾਈ, ਖੜੀ ਕਰ ਲੈ।
ਉਹ ਫਿਰ ਚੀਜ਼ ਹੁਣ ਵਧੀਆ ਹੀ ਦਵਾਵੇ ਯਾਰ, ਮਾੜੀ ਦਾ ਕੀ ਦਵਾਉਣਾ।
ਚਾ ਖੜੀ ਕਰ, ਖੜੀ ਕਰ ਲੈ, ਇੱਧਰ ਨੂੰ ਖੜੀ ਕਰ।
ਬੱਕਰੀ ਨਹੀਂ ਮਾੜੀ।
ਨਹੀਂ ਬੱਕਰੀ ਚੰਗੀ ਹੈ, ਚੰਗੀ ਕਰਕੇ ਆਪਾਂ ਛੱਬੀ ਦਾ ਤਾਂ
ਹੂੰ ਨਹੀਂ ਨਹੀਂ ਸਹੀ ਥੱਲੇ ਹੋ ਜਾਂਦੀ।
ਇੱਕ ਦੋ ਦਿਨ ਤਾਂ ਦਬੂਗੀ ਇਹ ਦੁੱਧੋਂ, ਕਿਉਂ ਏਖੜ ਕਰਕੇ ਹਰਾ ਪਾਈਏ ਬਰਸੀਨ ਬਰਸੂਨ ਦਬੂਗੀ, ਉਸੇ ਧਾੜੇ ਆ ਜੂਗੀ।
ਪੱਟ ਵੀ ਪਲੀ ਹੋਈ ਹੈ, ਪੱਟ ਵੀ ਕੋਈ ਗੱਲ ਨੀ। ਦਾਣੇ ਪਾ ਦਿਆ ਕਰਾਂਗੇ,
ਕਿਲੋ ਤੋਂ ਤਾਂ ਘਟਦੀ ਨਹੀਂ, ਕਿਲੋ ਸ਼ਾਮ ਨੂੰ, ਕਿਲੋ ਸਵੇਰੇ। ਕਿਉਂ ਜੀ?
ਇੰਨਾ ਵਾਧੂ ਆ। ਹੋਰ
ਇਹ ਨਹੀਂ ਪਤਾ ਗੱਬਣ ਵੀ ਹੋਵੇ ਦੁਬਾਰੇ। ਹੈ ਬਾਬਾ, ਇਹ ਨਹੀਂ ਪਤਾ ਗੱਬਣ ਵੀ ਹੋ ਸਕਦੀ ਹੈ ਦੁਬਾਰੇ।
ਇਹਨੂੰ ਪਤਾ, ਇਹਨੂੰ ਪਤਾ ਹੋਊ ਹੈ। ਨਹੀਂ ਹੈ ਨਹੀਂ ਆ ਬਾਈ
ਉਹ ਹੋ ਸਕਦੀ ਹੈ, ਇਹ ਗਾਹਾਂ ਦੀ ਗਾਹਾਂ ਆਉਂਦੀਆਂ ਜਾਂਦੀਆਂ ਨੇ। ਕਿਉਂ ਜੀ? ਹਾਂ
ਦੰਦ ਤਾਂ ਦੇਖ ਲੈ ਰਾਜੂ,
ਦੰਦ ਦੇਖੇ ਬਾਈ, ਦੇਖ ਹੋਰ ਦੇਖ, ਉਰਾ ਕਰੀ ਮੂੰਹ।
ਦੇਖ ਲੈ।
ਜਵਾਨ ਹੈ ਪੂਰੀ, ਕਿਉਂ ਜੀ? ਇਹ ਕਿਹੜਾ ਬੁੜੀ ਹੈ?
ਉਹ ਤਾਂ ਹੀ ਤਾਂ ਫਿਰ ਇਹਨੂੰ ਦਵਾਈ ਹੈ। ਹੁਣ ਦਸ ਪੰਦਰਾਂ ਵਾਲੀ ਦਾ ਵੀ ਕੋਈ ਫਾਇਦਾ ਨਹੀਂਗਾ। ਮਾੜੀ ਮੋਟੀ ਭੈਣ ਨੇ ਸੋਹਣੀ ਵੀ ਲੱਗੇ ਘਰੇ ਖੜੀ।
ਕਿੰਨੇ ਹੋਏ ਬਾਈ?
ਦਸ ਹਜ਼ਾਰ ਹੈ।
ਇਹ ਤਾਂ ਪਾਲਾ ਗੀਜੇ ਚ ਹੋਰ ਦਿਓ ਜੀ।
ਸਾਡੇ ਬਾਬਾ
ਫੜੇ।
ਪੱਟ ਚਲਾ ਮੈਂ ਯਾਰ, ਇਹਨਾਂ ਨੂੰ ਬੱਚਾ ਨਹੀਂ, ਗਰਮੀ ਹੈ ਨਾ, ਹਰੇਕ ਬੰਦਾ ਬੱਚਾ ਵੀ ਨਹੀਂ ਪਾਲ ਸਕਦਾ ਗਰਮੀ ਚ ਰਾਜੂ।
ਪਲੀ ਬਣਾਈ ਆ ਤਾਂ ਪੱਠ ਬਈ, ਦੁੱਧ ਦੀ ਵੀ ਲੋੜ ਨਹੀਂ ਯਾਰ, ਦੁੱਧ ਦਾ ਆਪਣਾ ਹੀ ਟੋਈ ਯਾਰ।
ਫਲੀ ਆ ਪੱਟ, ਉਹ ਕੱਖੀ ਲੱਗੀ ਵਾ, ਇਹ ਕਿਹੜਾ ਦੁੱਧ ਭਾਲਦੀ ਆ।
ਚੱਲ ਬਾਈ, ਚੱਲ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਹੋਰ ਦੇ ਬਾਬੇ। ਆ ਸਾਰੀ ਕਰ ਲਾ ਉਰਲੇ ਉਰਲੇ। ਕਈ ਗੇਜਾਂ ਭਰ ਕੇ ਲਿਆ ਬੁੜਾ।